ਤੇ ਕਾਰਨ ਕੀ ਮੰਨਦੇ ਹੋ ਇਸ ਤਰ੍ਹਾਂ, ਮਤਲਬ ਇੰਨੇ ਲੋਕਾਂ ਦਾ ਇੱਥੇ ਆਉਣਾ? ਕਿਉਂਕਿ ਹੁਣ ਅਸੀਂ ਬਾਹਰ ਵੇਖ ਰਹੇ ਹਾਂ, ਬਾਹਰ ਲਾਈਨ ਲੱਗੀ ਵੀ ਹੈ ਤੁਹਾਡੀ ਦੁਕਾਨ ਤੇ, ਬਾਹਰ ਵੀ ਬੰਦੇ ਵੇਟਿੰਗ 'ਚ ਬੈਠੇ ਆ।
ਸ਼ੁਕਰ ਆ ਭਰਾਵਾਂ ਦਾ ਪਿਆਰ ਹੈਗਾ ਮਤਲਬ।
ਕਈ ਸੌ ਚੋਂ ਚਾਰ ਪੰਜ ਇਹੋ ਜਿਹੇ ਮੁੰਡੇ ਵੀ ਹੁੰਦੇ ਜਿਨ੍ਹਾਂ ਦੀ ਦਾੜੀ ਮੁੱਛਾਂ ਹੁੰਦੀਆਂ, ਤੇ ਕਿਤੇ ਨਾ ਕਿਤੇ ਉਹਨਾਂ ਦਾ ਵੀ ਖੁਆਬ ਹੁੰਦਾ ਵੀ ਯਾਰ ਸਾਡੇ ਵੀ ਦਾੜੀ ਮੁੱਛਾਂ ਹੋਣ ਤੇ ਅਸੀਂ ਵੀ ਐ ਕੁੰਡੀ ਬਣਾਈਏ ਤੇ ਹੋਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ, ਉਹਨਾਂ ਨੂੰ ਇਹੀ ਹੈ ਵੀਰ ਜੀ, ਆਪਾਂ ਤਾਂ ਪਹਿਲੀ ਗੱਲ ਤੇ ਇਹ ਆ ਵੀ ਜਿਵੇਂ ਕੋਈ ਮਤਲਬ ਆਪਾਂ ਸਿੱਧੀ ਉਹਨਾਂ ਨੂੰ ਚੀਜ਼ ਕੋਈ ਪ੍ਰੋਵਾਈਡ ਨਹੀਂ ਕਰਦੇ ਵੀ ਚੱਕੀ ਚੀਜ਼ ਫੜਾਤੀ, ਆਨਲਾਈਨ ਫੜਾਤੀ, ਇਦਾਂ ਨਹੀਂ।
ਹੂੰ ਹੂੰ
ਆਪਾਂ ਤੁਹਾਨੂੰ ਕਹਿੰਦੇ ਮਿਲੋ, ਮਿਲ ਕੇ ਆਪਾਂ ਉਹਨਾਂ ਨਾਲ ਡਿਸਕਸ ਕਰਦੇ ਹਾਂ।
ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਸਾਡੇ ਸਾਦੁਲ ਸ਼ਹਿਰ ਤੋਂ ਆਪਾਂ ਗੰਗਾਨਗਰ ਨੂੰ ਜਾ ਰਹੇ ਹਾਂ ਤੇ ਗੰਗਾਨਗਰ ਦੇ ਵਿੱਚ ਆਪਾਂ ਤੁਹਾਨੂੰ ਇੱਕ ਇਹੋ ਜਿਹੇ ਬਾਈ ਨਾਲ ਮੁਲਾਕਾਤ ਕਰਾਉਣੀ ਆ ਜਿਨ੍ਹਾਂ ਦੀ ਹੇਅਰ ਸੈਲੂਨ ਦੀ ਦੁਕਾਨ ਆ ਤੇ ਸਪੈਸ਼ਲ ਉਹ ਮੁੱਛਾਂ ਤੇ ਦਾੜੀਆਂ ਲਈ ਜਾਣੇ ਜਾਂਦੇ ਆ। ਤੇ ਆਸੇ-ਪਾਸੇ ਦੇ ਜਿੰਨੇ ਵੀ ਮਾਡਲ ਆ ਜਿਹੜੇ ਕਿ ਗਾਣਿਆਂ ਚ ਆਉਂਦੇ ਆ, ਜਿਹੜੇ ਇਸ ਇਲਾਕੇ ਦੇ ਆ, ਉਹ ਸਪੈਸ਼ਲ ਆਪਣੀ ਦਾੜੀਆਂ ਮੁੱਛਾਂ ਜਿਹੜੀਆਂ ਉਹ ਬਾਈ ਜੱਸੀ ਕੋਲੋਂ ਹੀ ਸੈੱਟ ਕਰਾਉਣ ਜਾਂਦੇ ਆ। ਤੇ ਤੁਹਾਨੂੰ ਗੰਗਾਨਗਰ ਦੀ ਵੀ ਸੈਰ ਕਰਾਵਾਂਗੇ ਤੇ ਨਾਲ ਬਾਈ ਨਾਲ ਵੀ ਮਿਲਾਵਾਂਗੇ। ਤੇ ਬਾਈ ਅਮਨਦੀਪ ਵੀ ਸਾਡੇ ਨਾਲ ਮੌਜੂਦ ਹੈ ਤੇ ਬਾਈ ਜੱਗੇ ਨੂੰ ਤੁਸੀਂ ਜਾਣਦੇ ਹੀ ਹੋ ਜੋ ਕਿ ਸਾਡੇ ਨਾਲ ਕਰਤਾਰਪੁਰ ਸਾਹਿਬ ਵੀ ਗਏ ਸੀ। ਤੇ ਬਾਈ ਦਾ ਵੀ ਇੱਕ ਗਾਣਾ ਆ ਰਿਹਾ ਥੋੜੇ ਦਿਨਾਂ 'ਚ, ਉਸ ਦੇ ਵਿੱਚ ਮਾਡਲਿੰਗ ਕਰ ਰਹੇ ਆ। ਤੇ ਇਹ ਜੋ ਤਸਵੀਰਾਂ ਇਹ ਰਸਤੇ ਦੀਆਂ, ਇਹ ਸਾਦੁਲ ਸ਼ਹਿਰ ਤੋਂ ਜਦੋਂ ਆਪਾਂ ਗੰਗਾਨਗਰ ਨੂੰ ਜਾਂਦੇ ਆ ਤਾਂ ਉਹ ਸੜਕ ਆ ਇੱਥੋਂ ਤਕਰੀਬਨ ਤੀਹ ਕੁ ਕਿਲੋਮੀਟਰ ਦੀ ਦੂਰੀ ਤੇ ਗੰਗਾਨਗਰ ਆ। ਤੇ ਤੁਹਾਨੂੰ ਮਿਲਦੇ ਆ ਆਪਾਂ ਗੰਗਾਨਗਰ ਬਾਈ ਜੱਸੀ ਦੀ ਦੁਕਾਨ ਤੇ, ਤੇ ਬਣੇ ਰਹੋ ਸਾਡੇ ਨਾਲ ਵੀਡੀਓ ਦੇ ਵਿੱਚ। ਦੋਸਤੋ, ਗੰਗਾਨਗਰ ਸ਼ਹਿਰ ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਹਾਂ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ ਇਹ ਗੰਗਾਨਗਰ ਆ। ਤੇ ਇੱਥੋਂ ਪੰਜਾਬ ਸੂਬੇ ਦੀ ਗੱਲ ਕਰੀਏ ਤਾਂ ਉਹ ਵੀ ਤਕਰੀਬਨ ਤਿੰਨ ਜਾਂ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਤੇ ਤੁਹਾਨੂੰ ਬਾਈ ਜੱਸੀ ਕੋਲ ਲੈ ਕੇ ਚੱਲਦੇ ਆ ਤੇ ਫੇਮਸ ਦੁਕਾਨ ਆ। ਤੇ ਜੇ ਸਰਹੱਦ ਦੀ ਗੱਲ ਕਰੀਏ, ਭਾਰਤ ਪਾਕਿਸਤਾਨ ਸਰਹੱਦ ਦੀ, ਤਾਂ ਉਹ ਵੀ ਕੋਈ ਇੱਥੋਂ ਜ਼ਿਆਦਾ ਦੂਰੀ ਤੇ ਨਹੀਂ ਹੈ, ਤਕਰੀਬਨ ਤੀਹ ਤੋਂ ਪੈਂਤੀ ਕਿਲੋਮੀਟਰ ਦੀ ਦੂਰੀ ਤੇ ਹਿੰਦ ਮਲਕੋਟ ਸਰਹੱਦ ਰਹਿ ਜਾਂਦੀ ਹੈ ਇੱਥੋਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੋ ਲੋਕ ਆਪਾਂ ਨੂੰ ਵੇਖ ਰਹੇ ਆ, ਸਭ ਤੋਂ ਪਹਿਲਾਂ ਆਪਣੀ ਦੁਕਾਨ ਦਾ ਐਡਰੈਸ ਤੇ ਆਪਣੇ ਬਾਰੇ ਦੱਸੋ।
ਹਾਂਜੀ ਬਾਈ, ਆਪਣਾ ਜੱਸੀ ਹੇਅਰ ਸਲੂਨ ਆ ਜੀ ਆਪਣਾ। ਗੂਗਲ ਤੇ ਆਪਣੀ ਲੋਕੇਸ਼ਨ ਵੀ ਹੈਗੀ ਹੈ ਜੱਸੀ ਹੇਅਰ ਕੁੰਡੀ ਮੁੱਛ ਤੋਂ, ਤੇ ਆਪਣਾ ਇੰਸਟਾਗ੍ਰਾਮ ਤੇ ਜੱਸੀ ਹੇਅਰ ਤੋਂ ਵੀ ਹੈਗਾ, ਫੇਸਬੁੱਕ ਤੇ ਵੀ ਹੈ ਜੱਸੀ ਹੇਅਰ ਲੁੱਕ, ਤੇ ਆਪਣਾ ਮਤਲਬ YouTube ਤੇ ਵੀ ਚੈਨਲ ਹੈਗਾ ਜੱਸੀ ਆਰ ਜੇ ਤੇਰਾਂ ਵਾਲਾ ਕੁੰਡੀ ਮੁੱਛ।
ਹੂੰ ਹੂੰ ਠੀਕ ਹੈ, ਠੀਕ ਹੈ।
ਤੇ ਆਪਣਾ ਗੁਰੂ ਨਗਰ ਪੁਲੀ ਦੀ ਦੁਕਾਨ ਆ ਪਦਮ, ਹਾਂਜੀ ਹਾਂਜੀ, ਪਦਮਪੁਰ ਰੋਡ ਤੇ ਖਾਲਸਾ ਨਗਰ ਦੇ ਗੇਟ ਦੇ ਸਾਹਮਣੇ ਬਿਲਕੁਲ।
ਗੰਗਾਨਗਰ। ਹੂੰ ਠੀਕ ਹੈ। ਤੇ ਸਪੈਸ਼ਲ ਕੁੰਡੀ ਮੁੱਛਾਂ ਤੇ ਦਾੜੀ ਵਾਸਤੇ?
ਹਾਂਜੀ, ਸਪੈਸ਼ਲ ਦਾੜੀ ਕਰਲਿੰਗ ਤੇ ਮੁੱਛਾਂ ਦਾ ਕੰਮ ਆ ਸਪੈਸ਼ਲ ਆਪਣਾ।
ਠੀਕ ਹੈ। ਕਿੰਨੇ ਸਾਲਾਂ ਤੋਂ ਇਸ ਫੀਲਡ 'ਚ?
ਇਹ ਭਾਜੀ ਛੇ ਸਾਲ ਹੋ ਗਏ।
ਠੀਕ ਹੈ।
ਹਾਂਜੀ, ਕੰਮ ਦਿਆ ਪਰਮਾਤਮਾ ਦੀ ਸ਼ੁਕਰ ਆ।
ਤੇ ਕੰਮ ਵਧੀਆ ਚੱਲਦਾ? ਤੇ ਇੱਕ ਚੀਜ਼ ਹੋਰ ਸੁਣੀ ਹੈ ਵੀ ਜਿਹੜੇ ਆਸੇ-ਪਾਸੇ ਦੇ ਜਿੰਨੇ ਪੰਜਾਬੀ ਮਾਡਲ ਤੇ ਆਪਣੇ ਨਾਲ ਲੱਗਦੇ ਪੰਜਾਬ ਸੂਬੇ ਦੀ ਗੱਲ ਕਰੀਏ ਤਾਂ ਉਹ ਵੀ ਤੁਹਾਡੇ ਕੋਲੇ ਆਉਂਦੇ।
ਹਾਂਜੀ ਹਾਂਜੀ ਬਿਲਕੁਲ, ਜੋ ਕਮੇਡੀ ਆਪਣੇ ਵੀਡੀਓ ਵੀ ਇੰਸਟਾਗ੍ਰਾਮ ਦੇ ਉੱਤੇ ਭਰਾ ਬਣਾਉਂਦੇ ਆ, ਉਹ ਵੀ ਆ, ਮਾਡਲ ਵੀ ਆ, ਮਤਲਬ ਜਿੰਨੇ ਵੀ ਆਸੇ-ਪਾਸੇ ਦਾ ਏਰੀਆ ਮਤਲਬ ਲਗਭਗ ਆਪਣੇ ਕੋਲ ਪੰਜਾਬ ਤੋਂ ਵੀ ਬਠਿੰਡੇ ਤੱਕ ਵੀ, ਦਿੱਲੀ ਤੱਕ ਵੀ, ਮਤਲਬ ਬੀਕਾਨੇਰ ਤੱਕ ਵੀ ਆਪਣੇ ਕੋਲ ਚੱਲ ਕੇ ਭਰਾ ਇੰਨੀ ਦੂਰੋਂ ਆਉਂਦੇ ਹੈਗੇ ਕੰਮ ਕਰਾਉਣ ਵਾਸਤੇ।
ਠੀਕ ਹੈ। ਕਿੰਨੇ ਬੰਦੇ ਕੰਮ ਕਰਦੇ ਆ ਆਪਣੀ ਦੁਕਾਨ
ਹਾਂਜੀ, ਆਪਣੇ ਕੋਲ ਵੀਰ ਜੀ ਪੰਜ ਬੰਦੇ ਕੰਮ ਕਰਦੇ ਆ।
ਮੌਕੇ ਤੇ?
ਹਾਂਜੀ,
ਤੇ ਕਾਰਨ ਕੀ ਮੰਨਦੇ ਹੋ ਇਸ ਤਰ੍ਹਾਂ ਮਤਲਬ ਇੰਨੇ ਲੋਕਾਂ ਦਾ ਇੱਥੇ ਆਉਣਾ, ਕਿਉਂਕਿ ਹੁਣ ਅਸੀਂ ਬਾਹਰ ਵੇਖ ਰਹੇ ਹਾਂ, ਬਾਹਰ ਲਾਈਨ ਲੱਗੀ ਵੀ ਹੈ ਤੁਹਾਡੀ ਦੁਕਾਨ ਤੇ, ਬਾਹਰ ਵੀ ਬੰਦੇ ਵੇਟਿੰਗ 'ਚ ਬੈਠੇ ਆ।
ਸ਼ੁਕਰ ਆ ਭਰਾਵਾਂ ਦਾ ਪਿਆਰ ਹੈਗਾ, ਮਤਲਬ ਦਇਆ ਪਰਮਾਤਮਾ ਦੀ ਵੀ ਆ ਇੱਕ ਛੋਟਾ ਜਿਹਾ ਕੰਮ ਕਰਿਆ ਸੀ ਸ਼ੁਰੂ, ਇੱਕ ਕੁਰਸੀ ਤੋਂ ਲੈ ਕੇ ਅੱਜ ਮਤਲਬ ਚਾਰ ਪੰਜ ਕੁਰਸੀਆਂ ਹੈਗੀਆਂ ਤੇ ਮਤਲਬ ਬਹੁਤ ਵਧੀਆ ਕੰਮ ਆ ਮੁੱਛਾਂ ਦਾੜੀ ਦਾ।
ਹੂੰ ਹੂੰ
ਮਤਲਬ ਬਹੁਤ ਸ਼ੌਂਕ ਆ, ਮਤਲਬ ਲੋਕ ਬਹੁਤ ਇਸ ਚੀਜ਼ ਨੂੰ ਪ੍ਰਮੋਟ ਕਰਦੇ ਹੈਗੇ ਆ ਮੁੱਛਾਂ ਦਾੜੀ ਨੂੰ। ਮਤਲਬ ਹਰੇਕ ਜਵਾਕ ਨੂੰ ਸ਼ੌਂਕ ਆ, ਕੋਈ ਜਿਹੜੇ ਜਵਾਕ ਦੇ ਮੁੱਛਾਂ ਹੈ ਨਹੀਂ ਉਹ ਆਪਦੇ ਪਾਪਾ ਨੂੰ ਲੈ ਕੇ ਆਉਂਦਾ ਜਾਂ ਆਪਦੇ ਕੋਈ ਰਿਸ਼ਤੇਦਾਰ ਨੂੰ ਕਿਸੇ ਨੂੰ ਲੈ ਕੇ ਆਉਂਦਾ, ਆਪਣੇ ਕੋਲੇ ਚੱਲ ਕੇ ਆਉਂਦੇ ਇੰਨੀ ਦੂਰੋਂ।
ਹੂੰ
ਬਹੁਤ ਮਤਲਬ ਟ੍ਰੈਂਡ ਹੈ ਇਸ ਚੀਜ਼ ਦਾ ਤੇ ਆਪਣੇ ਆਪ ਤੇ ਬੜਾ ਮਾਣ ਹੁੰਦਾ ਵੀ ਇੰਨੀ ਦੂਰੋਂ ਜਦੋਂ ਇਹੋ ਜਿਹਾ ਕੰਮ ਆਪਾਂ ਸ਼ੁਰੂ ਕੀਤਾ ਸੀ, ਵੀ ਇੰਨਾ ਨਹੀਂ ਸੀ ਵੀ ਇੰਨਾ ਪਹੁੰਚ ਜਾਂਗੇ ਇੱਥੋਂ ਤੱਕ, ਤੇ ਏਰੀਏ ਨੇ ਇੰਨਾ ਮਤਲਬ ਪਿਆਰ ਦਿੱਤਾ ਵੀ ਇੱਥੋਂ ਤੱਕ ਪਹੁੰਚ ਗਏ ਆ।
ਹੂੰ
ਜਿਹੜੀਆਂ ਰਾਤਾਂ ਦੀ ਮਿਹਨਤਾਂ ਕੀਤੀਆਂ ਸੀਗੀਆਂ, ਜਿਹੜੀਆਂ ਜਾ ਕੇ ਮੈਂ ਪੰਜਾਬ ਤੋਂ ਕੰਮ ਸਿੱਖ ਆਇਆ ਸੀਗਾ ਤੇ ਆਪਣੇ ਰਾਜਸਥਾਨ 'ਚ ਇਹ ਚੀਜ਼ ਹੈ ਨਹੀਂ ਸੀਗੀ। ਉਦੋਂ ਐਂ ਲੱਗਿਆ ਵੀ ਯਾਰ ਆਹ ਮਤਲਬ ਕੰਮ ਕਿਦਾ ਕਿੰਨਾ ਕੁ ਚੱਲੂਗਾ, ਪਰ ਬਹੁਤ ਜ਼ਿਆਦਾ ਇਸ ਚੀਜ਼ ਨੂੰ ਮਤਲਬ ਲੋਕਾਂ ਨੇ ਪਿਆਰ ਦਿੱਤਾ।
ਅੱਜ ਇਲਾਕੇ ਦੇ ਕਿੰਗ ਹੋ ਮਤਲਬ ਤੁਸੀਂ ਦਾੜੀ ਮੁੱਛਾਂ ਦੇ ਵਿੱਚ ਕੰਮ ਇਸ ਏਰੀਏ ਦੇ।
ਤੇ ਬਿਲਕੁਲ ਪਰਮਾ ਹਾਂਜੀ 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 ਬਿਲਕੁਲ ਹਾਂਜੀ। ਕਿੰਗ ਤਾਂ ਭਰਾਵਾਂ ਕਰਕੇ ਆ, ਜਿਹੜੇ ਭਰਾ ਇੰਨੀ ਦੂਰੋਂ ਆਉਂਦੇ, ਜਿਹੜੇ ਆ ਭਰਾ ਬੈਠੇ ਇਹਨਾਂ ਇਹਨਾਂ ਕਰਕੇ ਕਿੰਗ ਹੈਗੇ ਆ।
ਹੂੰ
ਤੇ ਬਾਕੀ ਜੋ ਭਰਾ ਨਾਲ ਕੰਮ ਕਰਦੇ ਆ, ਇਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਹੈਗਾ।
ਹੂੰ
ਇਹਨਾਂ ਨੇ ਬਹੁਤ ਹੈਲਪ ਕੀਤੀ ਹੈਗੀ ਆ, ਰਾਤਾਂ ਕਾਲੀਆਂ ਇਹਨਾਂ ਨੇ ਵੀ ਕਿਤੇ ਨਾ ਕਿਤੇ ਸਾਡੇ ਨਾਲ ਕੀਤੀਆਂ ਹੈਗੀਆਂ। ਤੇ ਆਪਣਾ ਉਵੇਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਵੀ ਆਪਣੀ ਛੁੱਟੀ ਹੁੰਦੀ ਹੈ ਜਿਹੜੀ ਉਹ ਲਾਸਟ ਮੰਗਲਵਾਰ ਹੁੰਦੀ ਹੈ।
ਸਿਰਫ ਇੱਕ ਦਿਨ?
ਹਾਂ, ਇੱਕ ਦਿਨ।
ਹੂੰ
ਹੋਰ ਆਪਾਂ ਖੋਲ੍ਹਦੇ ਹਾਂ ਹਰੇਕ ਮੰਗਲਵਾਰ ਨੂੰ।
ਠੀਕ ਹੈ। ਇੱਕ ਚੀਜ਼ ਹੋਰ ਦੱਸੋ, ਜਿਹੜੇ ਤੁਹਾਡੇ ਇੰਸਟਾ ਤੇ ਰੀਲਾਂ ਵੇਖਦੇ ਆ ਲੋਕ, ਜਾਂ ਜਿਵੇਂ ਹੁਣ ਆਹ ਵੀਡੀਓ ਵੇਖਣਗੇ ਸਾਡੇ ਚੈਨਲ Mehakdi Saugaat ਤੇ, ਤਾਂ ਕਈ ਸੌ ਚੋਂ ਚਾਰ ਪੰਜ ਇਹੋ ਜਿਹੇ ਮੁੰਡੇ ਵੀ ਹੁੰਦੇ ਜਿਨ੍ਹਾਂ ਦੀ ਦਾੜੀ ਮੁੱਛਾਂ ਹੁੰਦੀਆਂ ਨੇ, ਤੇ ਕਿਤੇ ਨਾ ਕਿਤੇ ਉਹਨਾਂ ਦਾ ਵੀ ਖਾਬ ਹੁੰਦਾ ਵੀ ਯਾਰ ਸਾਡੇ ਵੀ ਦਾੜੀ ਮੁੱਛਾਂ ਹੋਣ ਤੇ ਅਸੀਂ ਵੀ ਐਂ ਕੁੰਡੀ ਬਣਾਈਏ ਤੇ ਹੋਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬਾਕੀ ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਇਹੀ ਹੈ ਵੀਰ ਜੀ, ਆਪਾਂ ਤਾਂ ਪਹਿਲੀ ਗੱਲ ਤਾਂ ਇਹ ਆ ਵੀ ਜਿਵੇਂ ਕੋਈ ਮਤਲਬ ਆਪਾਂ ਸਿੱਧੀ ਉਹਨਾਂ ਨੂੰ ਚੀਜ਼ ਕੋਈ ਪ੍ਰੋਵਾਈਡ ਨਹੀਂ ਕਰਦੇ ਵੀ ਚੱਕੀ ਚੀਜ਼ ਫੜਾਤੀ, ਔਨਲਾਈਨ ਫੜਾਤੀ, ਇੱਦਾਂ ਨਹੀਂ।
ਹੂੰ ਹੂੰ
ਆਪਾਂ ਤਾਂ ਉਹਨੂੰ ਕਹਿੰਦੇ ਹਾਂ ਮਿਲੋ, ਮਿਲ ਕੇ ਆਪਾਂ ਉਹਨਾਂ ਨਾਲ ਡਿਸਕਸ ਕਰਦੇ ਹਾਂ ਉਹਨੂੰ ਕਿਸ ਚੀਜ਼ ਦੀ ਲੋੜ ਆ।
ਹੂੰ
ਫਿਰ ਆਪਾਂ ਉਹ ਜੇ ਆਪਣੇ ਸਮਝ ਹੋਵੇ ਤਾਂ ਆਪਾਂ ਕਰ ਦਈਦਾ, ਨਹੀਂ ਤਾਂ ਆਪਾਂ ਉਹਨੂੰ ਕਹਿ ਦਈਦਾ ਵੀ ਆਪਣੇ ਸਮਝ ਤੋਂ ਬਾਹਰ ਆ। ਮਤਲਬ ਉਹ ਨਹੀਂ ਗਾ ਵੀ ਆਪਾਂ ਨੂੰ ਇੱਕ ਚੀਜ਼ ਦੀ ਨਕਲ ਕੀਤੀ ਆ ਵੀ ਕੋਈ ਵੀ ਚੀਜ਼ ਆ ਉਹਨੂੰ ਆਪਾਂ ਦੇ ਦਈਏ, ਕਿਉਂਕਿ ਕਈ ਵਾਰੀ ਕਈ ਵਾਰੀ ਸੈਟਿੰਗ ਬਹਿੰਦੀ ਆ, ਕਈ ਵਾਰੀ ਨਹੀਂ ਬਹਿੰਦੀ।
ਹੂੰ ਹੂੰ
ਪਰ ਆਪਾਂ ਉਹ ਆ ਵੀ ਦੇਖ ਕੇ ਬੰਦਾ ਫਿਰ ਉਸ ਹਿਸਾਬ ਨਾਲ ਜੋ ਵੀ ਆਪਣੀ ਜੋ ਅਸੀਂ ਆਪਦੀ ਕਲਾਕਾਰੀ ਆ ਜਾਂ ਹੱਥ ਦੀ ਜੋ ਵੀ ਆ, ਉਹ ਚੀਜ਼ ਫਿਰ ਅਸੀਂ ਉਹਨੂੰ ਦਿੰਦੇ ਹਾਂ।
ਇੱਕ ਜਾਂਦੇ ਜਾਂਦੇ ਅਖੀਰ 'ਚ ਇੱਕ ਗੱਲ ਹੋਰ ਦੱਸੋ, ਇੱਕ ਬਾਈ ਅਮਨ ਵੀ ਬੈਠਾ ਸਾਡੇ ਸ਼ਹਿਰ ਤੋਂ, ਇੱਕ ਤੁਸੀਂ ਥੋੜਾ ਟਾਈਮ ਪਹਿਲਾਂ ਰਲ ਕੇ ਮੈਂ ਸੁਣਿਆ ਤੇਲ ਤੂਲ ਵੀ ਲਾਂਚ ਕਰਿਆ ਕੋਈ?
ਹਾਂਜੀ ਹਾਂਜੀ ਬਿਲਕੁਲ ਕੀਤਾ ਹੈਗਾ। ਮੈਂ ਤੁਹਾਨੂੰ ਉਹੀ ਦੱਸਣਾ ਚਾਹੁੰਦਾ ਹੈਗਾ ਵੀ ਜਿਹੜਾ ਤੇਲ ਆ ਉਹ ਅਸੀਂ ਜਿਵੇਂ ਮਤਲਬ ਜਿਹਦਾ ਸਾਨੂੰ ਲੱਗਦਾ ਵੀ ਉਸ ਚੀਜ਼ ਨਾਲ ਫਰਕ ਪਊਗਾ ਤਾਂ ਦੇਈਦਾ, ਇਹ ਨਹੀਂ ਵੀ ਆਪਾਂ ਹਰੇਕ ਨੂੰ ਦੇ ਦਈਦਾ।
ਹੂੰ ਹੂੰ
ਤੇ ਬਾਕੀ ਅਮਨ ਬਾਈ ਦਾ ਤਾਂ ਸਾਰਿਆਂ ਨੂੰ ਪਤਾ ਹੀ ਹੈਗਾ ਵੀ ਬਾਈ ਦੀ ਪੂਰੀ ਚੜ੍ਹਾਈ ਆ, ਮੁੱਛਾਂ ਕਰਕੇ ਏਰੀਏ ਜਾਣਦੇ ਹੈਗੇ ਆ। ਤੇ ਭਰਾ ਨੇ, ਹਾਂ ਬਿਲਕੁਲ, ਭਰਾ ਨੇ ਭਰਾ ਦੇ ਕਰਕੇ ਵੀ ਆਪਣੇ ਨੂੰ ਬਹੁਤ ਜਾਣਦੇ ਆ, ਸਾਡੇ ਕਰਕੇ ਅਮਨ ਬਾਈ ਨੂੰ ਬਹੁਤ ਜਾਣਦੇ ਆ ਵੀ ਚਲੋ ਦੋਵਾਂ ਭਰਾਵਾਂ ਦਾ ਮਤਲਬ ਪਿਆਰ ਇੰਨਾ ਬਣ ਗਿਆ, ਦਿਲ ਮਿਲ ਗਿਆ ਵੀ ਅੱਜ ਬਾਈ ਸਾਡੇ ਕੋਲ ਆਉਂਦੇ ਆ ਜੀ, ਇੱਜ਼ਤ ਕਰਦੇ ਆ ਅਸੀਂ।
ਡਬਲਿਊ ਵਾਲੀ ਮੁੱਛ ਕਰਕੇ। ਹੂੰ ਹੂੰ
ਜਿੰਨੇ ਸਾਡੇ ਕਸਟਮਰ ਬੈਠੇ ਆ, ਸਾਰੇ ਇੱਜ਼ਤ ਕਰਦੇ ਆ, ਮੁੰਡੇ ਇੱਜ਼ਤ ਕਰਦੇ ਆ, ਮਤਲਬ ਪੂਰਾ ਏਰੀਆ 'ਚ ਬਾਈ ਜੀ ਤੂਤੀ ਬੋਲਦੀ ਆ ਮੁੱਛ ਕਰਕੇ। ਤੇ ਮਤਲਬ
ਹੂੰ ਜੇ ਉਹ ਤੇਲ ਕੋਈ ਮੰਗਾਉਣਾ ਚਾਹਵੇ ਤੁਹਾਡੇ ਤੋਂ ਫਿਰ?
ਹਾਂਜੀ, ਤੇਲ ਆਪਾਂ ਦੇ ਦਈਦਾ ਜੀ।
ਤੇ ਇੰਨਾ ਹੋਰ ਦੱਸੋ, ਤੇਲ 'ਚ ਕੀ ਹੈ? ਸਾਰਾ ਕੁਝ ਆਯੁਰਵੈਦਿਕ ਵਾਲਾ ਜਿਵੇਂ ਘਰੇ ਦੇਸੀ ਆਪਾਂ ਕਹਿ ਦਿੰਦੇ ਹਾਂ।
ਆਯੁਰਵੈਦਿਕ ਹੈ ਜੀ, ਆਯੁਰ ਆਯੁਰਵੈਦਿਕ ਹੈ ਜੀ ਸਾਰਾ, ਮਤਲਬ ਜੋ ਵੀ ਆ ਉਹਦੇ ਬਾਰੇ ਸਾਰਾ ਆਯੁਰਵੈਦਿਕ ਹੀ ਹੈ ਵੀਰ ਜੀ।
ਦੱਸੋ ਉਹਦੇ ਉਹਦੇ ਬਾਰੇ ਹੋਰ ਦੱਸ ਦਿਓ ਥੋੜ੍ਹਾ।
ਜਿਵੇਂ ਵਿਟਾਮਿਨ ਈ ਦੇ ਕੈਪਸੂਲ ਹੋ ਗਏ ਜਾਂ ਜੋ ਵੀ ਚੀਜ਼ਾਂ ਹੁੰਦੀਆਂ ਹੈਗੀਆਂ ਜਿਹੜੀਆਂ, ਉਹ 'ਚ ਉਹੀ ਆ, ਮਤਲਬ ਕੋਈ ਉਹਦੇ ਵਿੱਚ ਸਾਈਡ ਇਫੈਕਟ ਜਾਂ ਕੋਈ ਰਿਐਕਸ਼ਨ ਵਾਲੀ ਕੋਈ ਉਹਦੇ ਵਿੱਚ ਚੀਜ਼ ਹੈ ਨਹੀਂ।
ਹੂੰ ਠੀਕ ਹੈ। ਕੀ ਨਾਮ ਹੈ ਬਾਈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਵੈਸੇ ਮੈਨੂੰ ਛੋਟੇ ਨਾਮ ਤੋਂ ਬਬਲੂ ਗਿੱਲ ਤੋਂ ਜਾਣਦੇ ਆ, ਪੂਰਾ ਨਾਮ ਰਵਿੰਦਰ ਗਿੱਲ ਹੈ, ਪਦਮ ਪਦਮਪੁਰ ਗਿੱਲ ਕਲੋਨੀ।
ਹੂੰ ਰਾਜਸਥਾਨ ਤੋਂ ਹੀ ਹੋ? ਠੀਕ ਹੈ।
ਹਾਂਜੀ,
ਤੇ ਕਿੰਨੇ ਚਿਰ ਤੋਂ ਆ ਰਹੇ ਹੋ ਬਾਈ ਜੀ ਇੱਥੇ?
ਮੈਂ ਇੱਥੇ ਚੌਥੀ ਵਾਰ ਆ ਰਿਹਾ।
ਠੀਕ ਹੈ।
ਦੂਜੀ ਵਾਰ ਮੈਂ ਆ ਰਿਹਾ ਤੇ ਦੋ ਵਾਰੀ ਮੇਰੇ ਨਾਲ ਕੁੰਨਰ ਸਾਹਿਬ ਆਏ ਸੀਗੇ। ਕੱਲ੍ਹ ਵੀ ਆ ਕੇ ਗਏ ਆ ਰੂਬੀ ਕੁੰਨਰ, ਜਿਹੜੇ ਸਾਡੇ ਐਮ ਐਲ ਏ ਆ, ਤੇ ਉਹ ਵੀ ਇਹਨਾਂ ਤੋਂ ਜੱਸੀ ਬਾਈ ਤੋਂ ਕੰਮ ਕਰਾ ਕੇ ਗਏ ਆ।
ਠੀਕ ਹੈ। ਵਧੀਆ ਰਿਪੋਰਟ ਆ?
ਹਾਂਜੀ ਹਾਂਜੀ, ਬਿਲਕੁਲ ਐਨ ਪੂਰੇ ਸੰਤੁਸ਼ਟੀ ਹੈ ਤੇ ਵਧੀਆ ਕੰਮ ਹੁੰਦਾ ਹੈ, ਸਭ ਨੂੰ ਰਾਜੀ ਕਰਕੇ ਤੋਰਦੇ ਆ ਤੇ ਜਿਹੜੇ ਵੀ ਇਹਨਾਂ ਦੇ ਫਾਲੋਅਰਸ ਉਹ ਰੀਲ ਦੇਖਦੇ ਆ ਜਾਂ ਹੋਰ ਹੈ ਤਾਂ ਹਰ ਇੱਕ ਖੁਸ਼ ਹੋ ਕੇ ਜਾਂਦਾ।
ਓਕੇ ਆ ਜਮਾਂ? ਠੀਕ ਹੈ। ਹੂੰ ਹੂੰ ਠੀਕ ਹੈ। ਧੰਨਵਾਦ ਬਾਈ ਆਪਣਾ।
ਮੇਰਾ ਨਾਮ ਵੀਰੇ ਮੀਤ ਧਾਲੀਵਾਲ ਆ, ਮੈਂ ਗੰਗਾਨਗਰ ਤੋਂ ਬਿਲੋਂਗ ਕਰਦਾ ਹਾਂ ਤੇ ਮੈਂ ਪਿਛਲੇ ਤਿੰਨ ਸਾਲਾਂ ਤੋਂ ਬਾਈ ਕੋਲੇ ਆ ਰਿਹਾ ਹਾਂ।
ਹੂੰ ਹੂੰ
ਦੋ ਹਜ਼ਾਰ ਵੀਹ ਤੋਂ ਮੈਂ ਫਸਟ ਟਾਈਮ ਮੁੱਛਾਂ ਕਰਾਈਆਂ ਸੀਗੀਆਂ ਤੇ ਮੇਰੇ ਜਿਹੜੀ ਗਰੋਥ ਸੀ ਬਹੁਤ ਘੱਟ ਸੀਗੀ, ਬਟ ਬਾਈ ਕੋਲੇ ਆ ਕੇ ਬਾਈ ਨੇ ਜਦੋਂ ਮੁੱਛਾਂ ਕਰੀਆਂ ਤੇ ਹੁਣ ਮੈਂ ਪਿਛਲੇ ਲਗਾਤਾਰ ਤਿੰਨ ਸਾਲਾਂ ਤੋਂ ਬਾਈ ਕੋਲੇ ਆ ਰਿਹਾ ਹਾਂ ਤੇ ਮੁੱਛਾਂ ਦੀ ਵੀ ਮੇਰੀ ਕਾਫੀ ਗਰੋਥ ਵਧੀ ਹੈ।
ਹੂੰ ਹੂੰ
ਤੇ ਜਿਹੜੀ ਮੋਸਟਲੀ ਇੰਪੋਰਟੈਂਟ ਥਿੰਗਸ ਆ ਬਾਈ ਦੀ ਕਿ ਜਿਹੜਾ ਆਪਾਂ ਬਾਈ ਕੋਈ ਯੂਜ਼ ਕਰਦਾ, ਜੋ ਵੀ ਕੈਮੀਕਲ ਯੂਜ਼ ਕਰਦਾ, ਉਹਦੇ ਨਾਲ ਮੁੱਛ ਭੁਰਦੀ ਨਹੀਂ ਗੀ।
ਹੂੰ
ਇੱਕ ਇਹਨਾਂ ਦੀ ਬਹੁਤ ਵਧੀਆ ਕੁਆਲਿਟੀ ਨਾਲ ਮੋਸਟਲੀ ਮੈਂ ਪਹਿਲਾਂ ਵੀ ਕਰਾਈਆਂ ਆ ਤੇ ਕੈਮੀਕਲ ਨਾਲ ਮੁੱਛ ਭੁਰਨ ਲੱਗ ਜਾਂਦੀ ਹੈ ਜਾਂ ਬਰਾਊਨ ਹੋ ਜਾਂਦੀ ਹੈ, ਤੇ ਉਹ ਚੀਜ਼ ਬਾਈ ਦੇ ਕੋਲੇ ਹੈ ਨਹੀਂ ਗੀ, ਬਹੁਤ ਨੈਚੁਰਲ ਚੀਜ਼ ਹੈ ਤੇ ਬਹੁਤ ਵਧੀਆ ਕੰਮ ਹੈ ਬਾਈ ਦਾ।
ਨੈਚੁਰਲ ਯੂਜ਼ ਕਰ। ਹੂੰ
ਤੇ ਮੈਂ ਜਿੰਨੇ ਵੀ ਤੁਹਾਡੇ ਟੀਵੀ ਦੇ ਮਾਧਿਅਮ ਤੋਂ ਲੋਕ ਦੇਖ ਰਹੇ ਨੇ ਇਸ ਵੀਡੀਓ ਨੂੰ, ਜਿਹੜੇ ਵੀ ਦਾੜੀ ਮੁੱਛ ਦੇ ਸ਼ੌਕੀਨ ਮੁੰਡੇ ਆ, ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਕਿ ਇੱਕ ਵਾਰੀ ਤੁਸੀਂ ਸ਼੍ਰੀ ਗੰਗਾਨਗਰ ਆਓ, ਬਾਈ ਜੱਸੀ ਦੇ ਕੋਲ ਇੱਕ ਵਾਰੀ ਕੰਮ ਕਰਾ ਕੇ ਦੇਖੋ। ਤੇ I hope ਮੈਂ ਬਿਲਕੁਲ ਤੁਹਾਨੂੰ ਪਰਫੈਕਟਲੀ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਤੁਹਾਨੂੰ ਨਿਰਾਸ਼ਾ ਨਹੀਂ ਹੋਊਗੀ। ਤੁਸੀਂ ਬਹੁਤ ਵਧੀਆ ਇੱਥੋਂ ਚੀਜ਼ ਜਿਹੜੇ ਤੁਸੀਂ ਐਕਸੈਪਟ ਕਰੋਗੇ ਉਸ ਤੋਂ ਤੁਹਾਨੂੰ ਵੱਧ ਹੀ ਮਿਲੂਗਾ।
ਦੋਸਤੋ, ਇਹ ਸੀ ਅੱਜ ਸ਼ਹਿਰ ਗੰਗਾਨਗਰ ਦੇ ਵਿੱਚ ਬਾਈ ਜੱਸੀ ਦੀ ਦੁਕਾਨ ਤੇ ਇੱਕ ਸਾਡੀ ਛੋਟੀ ਜਿਹੀ ਵਿਜ਼ਿਟ, ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ, ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।